ਅਨਮੋਲ ਵੀਰੇ ਯਾਰ, ਤੁਸੀਂ ਲੋਕਾਂ ਨੂੰ ਲੁੱਟੀ ਜਾਂਦੇ ਆ।
ਕੀ ਲੁੱਟ ਲਿਆ ਵੀਰੇ ਆਪਾਂ?
ਆ ਤੁਸੀਂ ਠੱਗੀ ਮਾਰਦੇ, ਹੋਰ ਤੁਸੀਂ ਕਰ ਆ।
ਕੀ ਠੱਗੀ ਮਾਰਤੀ?
ਆ ਕੜਾ ਕਿੰਨੇ ਦਾ ਵਾ?
ਇਹ ਕੜਾ ਕੀ ਗਿਆਰਾਂ ਹਜ਼ਾਰ ਰੁਪਏ ਦਾ ਕੜਾ ਸਾਰਾ ਲੋ।
ਆ ਆ ਆ ਆ ਗਿਆਰਾਂ ਹਜ਼ਾਰ ਦਾ ਆ ਮੇਰੇ ਨਾਲ ਦਾ ਹੀ ਆ, ਆ ਪੰਜ ਸੌ ਦਾ ਆਇਆ।
ਹਾਂਜੀ ਵੀਰੇ, ਇਹ ਪਾਲਿਸ਼ ਵਾਲਾ ਵਾ,
ਪਾਲਸ਼ ਵਾਲਾ ਕੀ ਮਤਲਬ?
ਇਹਦੇ ਆਰਟੀਫਿਸ਼ਲ ਹੈ
ਨਹੀਂ ਨਹੀਂ, ਇਹ ਆ ਵੀ ਅਗਲੇ ਨੇ ਇੱਕ ਗ੍ਰਾਮ ਕਹਿ ਕੇ ਦਿੱਤਾ ਸੀ ਜਦੋਂ ਮੈਨੂੰ ਦਿੱਤਾ।
ਵੀਰੇ। ਇੱਕ ਗ੍ਰਾਮ ਗੋਲਡ ਅੱਜ ਨੌ ਹਜ਼ਾਰ ਰੁਪਏ ਦਾ, ਤੈਨੂੰ ਪੰਜ ਸੌ ਦਾ ਕਿਵੇਂ ਦੇ ਦੂੰਗਾ ਅਗਲਾ?
ਮਤਲਬ ਸਮਝ ਨਹੀਂ ਲੱਗੀ ਮੈਨੂੰ।
ਅੱਜ ਇੱਕ ਗ੍ਰਾਮ ਸੋਨੇ ਦੀ ਕੀਮਤ ਨੌ ਹਜ਼ਾਰ ਰੁਪਏ ਹੈ।
ਮੈਨੂੰ ਪਤਾ ਸਾਰਾ ਤੇਰੀਆਂ ਚਲਾਕੀਆਂ ਦਾ ਬਾਈ। ਇਹ ਹੈ ਤਾਂ ਇਹ ਵੀ ਸੇਮ ਹੀ ਆ, ਤੁਸੀਂ ਵੱਧ ਦਾ ਵੇਚੀ ਜਾਂਦੇ ਇੱਕ ਗ੍ਰਾਮ ਦਾ।
ਕਿਵੇਂ? ਨਹੀਂ, ਮਤਲਬ ਮੈਂ ਇਹ ਤੇ ਵੀ ਪਾਲਿਸ਼ ਹੈ ਤੁਹਾਡੇ ਹਿਸਾਬ ਨਾਲ?
ਹਾਂ, ਪਾਲਸ਼ ਹੀ ਆ।
ਜੇ ਮੈਂ ਸਾਬਤ ਕਰਦੇ ਤੇ ਸੋਨਾ।
ਆ ਆ ਆ ਵੇਲੇ ਸਾਰੀ ਲੈ ਗਈ ਇਹ ਤੋਂ।
ਨਹੀਂ ਨਹੀਂ, ਇਹ ਤਾਂ ਫਿਰ ਆਰਟੀਫਿਸ਼ਲ ਤਾਂ ਲੈਣੀ ਹੈ।
ਹਾਂਜੀ,
ਆ ਦੇਖੋ, ਡਿਜ਼ਾਈਨ ਸੇਮ ਹੈ, ਪਰ ਇਹ ਇੱਕ ਗ੍ਰਾਮ ਵਾਲਾ ਹੈ।
ਇਹ ਚਲੋ ਕਰੋ ਸਾਬਤ ਅੱਜ, ਅੱਜ ਸਾਬਤ ਹੀ ਕਰੋ।
ਮੈਂ ਸਾਬਤ ਕਰਕੇ ਦਿਖਾਵਾਂ? ਆ ਆ ਆ ਆ ਹੁਣ ਦੇਖੋ, ਇਹ ਤੇਜ਼ਾਬ ਹੈ।
ਹਾਂਜੀ,
ਇਹ ਉਹ ਤੇਜ਼ਾਬ ਉੱਦਾਂ ਦਾ ਜਿਹੜਾ ਸੋਨਾ ਛੱਡ ਕੇ ਬਾਕੀ ਸਾਰਾ ਖਤਮ ਕਰ ਦਿੰਦਾ।
ਮਤਲਬ ਇਹ ਓਰੀਜਨਲ ਆ ਤੁਹਾਡੇ ਵਾਲਾ ਜਿਹੜਾ ਇੱਕ ਗ੍ਰਾਮ ਜਵੈਲਰੀ ਵਾਲਾ।
ਓਰੀਜਨਲ, ਹਾਂ ਹਾਂ।
ਅੱਛਾ ਜੀ,
ਇਹ ਤੇ ਗੋਲ ਜਿਹੜਾ ਹੋਇਆ, ਆ ਲਓ, ਆਪ ਇਹ ਚ ਪਾ ਤਾ।
ਇਹ ਕਾਹਦੇ 'ਚ ਪਾਇਆ ਤੁਸੀਂ? ਪਾਣੀ 'ਚ?
ਇਹ ਪਾਣੀ ਨਹੀਂ ਵੀਰੇ, ਤੇਜ਼ਾਬ ਹੈ।
ਪਾਣੀ ਹੁਣ। ਅੱਛਾ, ਆਲੇ ਤੇਜ਼ਾਬ ਦੇ ਵਿੱਚ ਪਾਇਆ।
ਹਾਂ, ਆ ਦੇਖੋ, ਪਾ ਦੇ ਤੇ ਕੋਈ ਰਿਐਕਸ਼ਨ ਹੋ ਰਿਹਾ?
ਨਹੀਂ, ਕਾਫੀ ਟਾਈਮ ਡੁਬੋ ਕੇ ਰੱਖੋ ਥੋੜ੍ਹਾ ਜਿਹਾ।
ਆ ਲਓ, ਆ ਲੈ ਵੀਰੇ, ਲੈ, ਆ ਲਓ।
ਇਹ ਇਹ ਹਾਂਜੀ, ਨਹੀਂ ਹੋਇਆ।
ਨਹੀਂ ਹੋਇਆ ਜੀ।
ਹਾਂ,
ਇਹ ਤੇਜ਼ਾਬ ਇੱਦਾਂ ਦਾ, ਸੋਨਾ ਸੋਨੇ ਨੂੰ ਛੱਡ ਕੇ ਚਾਂਦੀ, ਤਾਂਬਾ, ਇਹ ਪਾਣੀ 'ਚ ਪਾ ਤਾ ਆਪਾਂ।
ਮਤਲਬ ਤੁਹਾਡਾ ਇਹ ਇੱਕ ਗ੍ਰਾਮ ਜਵੈਲਰੀ ਵਾਲਾ, ਤੇ ਆਹ ਫਿਰ ਕਿਹੜਾ ਵਾ ਇਹ?
ਹਾਂਜੀ, ਇਹ ਤੁਹਾਡਾ ਆ ਹੁਣੀ ਦੇਖਿਓ ਕਿਹੜਾ ਵਾ। ਇਸ ਆ ਲਓ, ਦੇਖੋ ਜੀ, ਇਹ ਸਾਰਾ ਦੋ ਮਿੰਟ ਲਈ ਛੱਡਦਾ, ਇਹ ਸਾਰਾ ਖਤਮ ਹੋ ਜਾਣਾ ਹੈ।
ਕੋਈ ਆਹ ਤਾਂ ਸਾਰਾ ਹੀ ਨਿਕਲ ਗਿਆ ਯਾਰ।
ਆ ਲਓ, ਮੱਚ ਗਿਆ।
ਇਹ ਸ- ਇਹ ਸਾਰਾ ਵਾਈਟ ਹੋ ਜਾਣਾ ਸਾਰਾ ਹੀ
ਹਾਂ, ਇਹ ਹੁੰਦਾ ਆਰਟੀਫਿਸ਼ਲ ਜੁਐਲਰੀ। ਆ ਲਓ, ਇਹਨੂੰ ਪੰਜ ਮਿੰਟ ਆਪਾਂ ਇਹਦੇ ਵਿੱਚ ਰਹਿਣ ਤਾਂ ਨਾ ਇਹ ਸਾਰਾ ਸੁਆਹ ਹੋ ਜਾਣਾ।
ਫਿਰ ਯਾਰ।
ਆ ਲਓ, ਆ ਤੁਹਾਡਾ ਪੰਜ ਸੌ ਰੁਪਏ ਵਾਲਾ ਕੜਾ ਲਓ, ਗਿਫਟ।
ਮੈਂ ਤਾਂ ਘਾਟੇ 'ਚ ਹੀ ਤੁਰ ਗਿਆ।
ਲਓ ਜੀ, ਆ ਚੱਕੋ, ਆ ਲਓ, ਹੁਣ ਦੇਖੋ।
ਆਹ ਤਾਂ ਯਾਰ ਸਾਰਾ ਹੀ ਚਿੱਟਾ ਹੋ ਗਿਆ ਤਾਂ। ਤੇ ਤੁਸੀਂ ਮੈਨੂੰ ਓਰੀਜਨਲ ਦਿਓ ਯਾਰ।
ਹਾਂ, ਇਹ ਇੱਕ ਗ੍ਰਾਮ ਗੋਲਡ ਜੁਐਲਰੀ ਵੀਰੇ ਤਾਂ ਹੀ ਹੈ ਕਿਉਂਕਿ ਇਹਦੇ ਉੱਤੇ ਇੱਕ ਗ੍ਰਾਮ ਗੋਲਡ ਦੀ ਪਰਤ ਹੁੰਦੀ ਹੈ।
ਫਿਰ ਜਿਵੇਂ ਬਈ ਮੈਂ ਯਾਰ ਠੱਗੀ 'ਚ ਆ ਗਿਆ, ਇਹ ਤਾਂ ਫਿਰ ਬਹੁਤ ਭੈਣ ਭਰਾ ਆ ਜਾਂਦੇ ਹੋਣਗੇ।
ਹਾਂ ਬਿਲਕੁਲ ਸਰ, ਅੱਜ ਕੱਲ੍ਹ ਸਾਨੂੰ ਦੇਖ ਕੇ ਬਹੁਤ ਲੋਕਾਂ ਨੇ ਰੋਲਾ ਪਾਉਣਾ ਸ਼ੁਰੂ ਕਰਤਾ ਕਿ ਇੱਕ ਗ੍ਰਾਮ ਗੋਲਡ ਤਿੰਨ ਹਜ਼ਾਰ ਦਾ ਲਓ।
ਹਾਂਜੀ
ਤੁਸੀਂ ਇਹ ਦੇਖੋ ਸਰ, ਇੱਕ ਗ੍ਰਾਮ ਸੋਨੇ ਦੀ ਕੀਮਤ ਹੀ ਨੌ ਹਜ਼ਾਰ ਰੁਪਏ ਤੇ ਪੰਜ ਪੰਜ ਸੌ, ਹਜ਼ਾਰ ਹਜ਼ਾਰ ਰੁਪਏ ਦਾ ਕਿਵੇਂ ਮਿਲ ਸਕਦਾ?
ਹਾਂਜੀ, ਮਤਲਬ ਵੀ ਉਹੀ ਫਿਰ ਵੱਧ 'ਚ ਵੇਚੀ ਜਾਂਦੇ ਲੋਕ।
ਹਾਂਜੀ, ਸਾਨੂੰ ਦੇਖ ਕੇ ਬਸ ਲੋਕਾਂ ਨੂੰ ਭੋਲੇ ਭਾਲੇ ਨੂੰ ਮਗਰ ਲਾ ਕੇ ਆਪਾਂ ਬਿੱਲ ਵੀ ਦਿੰਨੇ ਆ, ਸਾਰਾ ਕੁਝ ਮੈਂਸ਼ਨ ਕਰਕੇ ਦਿੰਨੇ ਆ।
ਠੀਕ ਹੈ। ਹਾਂਜੀ, ਤੁਸੀਂ ਐਂ ਕਰੋ, ਐਂ ਕਰੋ, ਆਹ ਜਿਹੜੀ ਆ ਵੀ ਦਿਖਾਓ ਕਰਕੇ, ਆਹ ਵੀ ਕਰਕੇ ਦਿਖਾਓ, ਵੇਖ ਲੈਂਦੇ ਆ।
ਲੋ ਲੋ, ਆ ਲੋ, ਸਾਡਾ ਤੁਸੀਂ ਕਿਹੜਾ ਮਰਜ਼ੀ ਆਰਟੀਕਲ ਚੱਕੋ, ਆ ਲੋ।
ਆਹ ਵੀ ਕਰਕੇ, ਕੀ ਪਤਾ ਤੁਸੀਂ ਇੱਕ ਦੂਜੇ ਬਚਾ ਕੇ ਰੱਖਿਆ ਹੋਵੇ।
ਹਾਂ, ਨਹੀਂ ਨਹੀਂ, ਆ ਲੋ, ਤੁਸੀਂ ਹੋਰ ਚੱਕੋ, ਚੈਨ ਚੱਕੋ, ਲੋ ਕੋਈ, ਆ ਲੋ,
ਹਾਂ ਯਾਰ, ਆਹ ਤਾਂ ਹੋਇਆ ਨੀ। ਐਂ ਚੈਨ ਕਿਹੜੀ ਕਰੀਏ? ਇਹ ਇੱਕ ਮਿੰਟ ਰੁਕੋ, ਤੁਸੀਂ ਕਰੋ ਆਹ ਵਾਲੀ ਕਰੋ, ਆਹ ਲਓ।
ਜਿਹੜਾ ਤੁਹਾਡੀ ਮਨ, ਆ ਲੋ।
ਅੱਛਾ, ਫਿਰ ਇਹ ਪਿਓਰ ਵਨ ਵਨ ਗ੍ਰਾਮ ਵਾਲੀ,
ਸਾਰੇ ਆਰਟੀਕਲ ਦੇ ਇੱਕ ਇੱਕ ਚੀਜ਼ ਤੇ ਸੋਨਾ ਚੜਿਆ ਹੁੰਦਾ ਜੀ। ਇਹ ਹੱਥ ਤੇ ਵੀ ਪੈ ਜੇ, ਹੱਥ ਵੀ ਖਾ ਜਾਂਦਾ।
ਇਹ ਪਿਓਰ ਵਨ ਗ੍ਰਾਮ ਵਾਲੀ ਆ।
ਹਾਂਜੀ ਹਾਂਜੀ ਵੀਰੇ, ਇਹ ਸੌ ਰੁਪਏ ਦੀ ਚੀਜ਼ ਵੀ ਨਹੀਂ ਜਿਹੜੀ ਤੁਸੀਂ ਪੰਜ ਸੌ ਦੀ ਲੈ ਆਂਦੀ ਹੈ, ਤੇ ਪਾਇਆ ਹੋਇਆ ਵੀ ਦੂਰੋਂ ਹੀ ਚਮਕਦਾ ਸੀ ਕਿ ਆਰਟੀਫਿਸ਼ਲ ਹੈ।
ਫਿਰ ਯਾਰ ਆਹ ਤਾਂ ਮੈਂ ਡੁਪਲੀਕੇਟ ਲੈ ਗਿਆ ਤਾਂ। ਠੀਕ ਆ ਯਾਰ, ਠੀਕ ਆ ਵੀਰੇ। ਹੁਣ ਤੁਸੀਂ ਫਿਰ ਕਿਹੜੀ ਕਿਹੜੀ ਦਿਖਾਓਗੇ ਜਵੈਲਰੀ ਨਵੀਂ?
ਹਾਂਜੀ, ਤੁਸੀਂ ਦੇਖੋ, ਸਾਡੇ ਕੋਲ ਇੱਕ ਗ੍ਰਾਮ ਗੋਲਡ 'ਚ ਸਾਰੇ ਲੇਟੈਸਟ ਡਿਜ਼ਾਈਨ ਆਏ ਹੋਏ ਆ। ਇਦਾਂ ਦੇ ਚੌੜੇ ਚੌੜੇ ਕੜੇ ਜਿਹੜੇ ਵੀਰੇ ਪੰਜ ਪੰਜ ਤੋਲੇ, ਦਸ ਦਸ ਤੋਲੇ ਦੇ, ਸਿਰਫ ਬਾਰਾਂ ਹਜ਼ਾਰ ਰੁਪਏ ਦੀ ਰੇਂਜ ਹੈ, ਤੇ ਇਹਦੀ ਪੂਰੀ ਗਾਰੰਟੀ ਹੈ।
ਹਾਂਜੀ ਹਾਂ ਹਾਂਜੀ,
ਤੇ ਪੰਜ ਸਾਲਾਂ ਨੂੰ ਜਦੋਂ ਮਰਜ਼ੀ ਕਸਟਮਰ ਆ ਗਏ ਸਾਡੇ ਕੋਲ, ਐਕਸਚੇਂਜ ਵੀ ਕਰ ਸਕਦਾ ਅੱਧੇ ਪੈਸੇ 'ਚ,
ਜੇ ਮੰਨ ਲਾ ਜੇ ਪੰਜ ਸਾਲ ਮੰਨ ਲਾ ਵਰਤ ਲਿਆ, ਉਸ ਤੋਂ ਬਾਅਦ ਆ ਕੇ ਚੇਂਜ ਤੁਸੀਂ ਕਿੰਨੇ 'ਚ ਰੱਖੋਗੇ?
ਅੱਧੇ ਪੈਸੇ 'ਚ।
ਅੱਧੇ ਪੈਸੇ ਦੇ ਵਿੱਚ।
ਹਾਂਜੀ, ਉਹਦੇ ਵਿੱਚ ਦੇਖੋ ਸਾਰੀਆਂ ਰਿੰਗਾਂ, ਡਿਜ਼ਾਈਨ ਦੇਖੋ ਵੀਰੇ, ਇੱਕ ਤੋਂ ਇੱਕ।
ਠੀਕ ਹੈ ਵੀਰੇ। ਆ ਸਾਰੀਆਂ ਦਿਖਾ ਦੀ। ਇਹ ਕਈ ਭੈਣ ਭਰਾ,
ਜਿਹੜੀ ਸੋਨੇ 'ਚ ਹੁਣ ਡੇਢ ਲੱਖ ਰੁਪਏ ਦੀ ਰਿੰਗ ਬਣਦੀ ਹੈ, ਆਪਣੇ ਕੋਲ ਸਿਰਫ ਪਝੱਤਰ ਸੌ ਰੁਪਏ ਦੀ ਹੈ।
ਹਾਂਜੀ, ਕਈ ਭੈਣ ਭਰਾ ਨਾ ਸੋਨਾ ਪਾਉਣ ਦੇ ਮਤਲਬ ਸ਼ੌਕੀਨ ਹੁੰਦੇ ਆ, ਪਰ ਉਹ ਵਿਚਾਰੇ ਅਫੋਰਡ ਨਹੀਂ ਕਰ ਸਕਦੇ।
ਅਫੋਰਡ ਵੀ ਨਹੀਂ ਕਰ ਸਕਦੇ। ਪਲੱਸ ਜਿਹੜਾ ਅੱਜ ਕੱਲ੍ਹ ਸਰ ਮਾਹੌਲ ਚੱਲ ਰਿਹਾ ਸਨੈਚਿੰਗ ਦਾ, ਉਹ ਦੇਖੋ, ਆਹ ਦੇਖੋ ਮਰਸੀ ਰਿੰਗ, ਇਹਦੀ ਵੀਰੇ ਇਕੱਲੀ ਬਣਵਾਈ ਬਣਾਈ ਵੀਹ ਹਜ਼ਾਰ ਰੁਪਏ ਬਣ ਜਾਂਦੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਆਪ ਇਹ ਵੀਰੇ ਜਿਵੇਂ ਮੰਨ ਲਾ ਇਹ ਆਪਾਂ ਤੁਹਾਡੇ ਤੋਂ ਲੈ ਲਈ ਅੱਜ ਨਾ, ਤੇ ਕਿੰਨਾ ਟਾਈਮ ਸਹੀ ਕੱਢ ਜਾਂਦੀ ਆ ਬਸ?
ਹਾਂਜੀ ਸਰ, ਆਪਣੀ ਗਾਰੰਟੀ ਹੁੰਦੀ ਹੈ ਦੋ ਤਿੰਨ ਚਾਰ ਸਾਲ, ਰੈਗੂਲਰ ਵੇਅਰ ਵੀ ਪਾ ਲਓ।
ਜਿਵੇਂ ਆ ਆ ਆ ਕੜਾ ਜਿਹੜਾ ਮੈਂ ਆਰਟੀਫਿਸ਼ਲ ਲਿਆ ਸੀ, ਇਹ ਤਾਂ ਯਾਰ ਮੈਂ ਇਹਨੇ ਦਸ ਪੰਦਰਾਂ ਦਿਨ ਨਹੀਂ ਕੱਢੇ, ਸਾਰਾ ਹੀ ਲੈ ਗਿਆ ਉੱਥੋਂ।
ਹਾਂਜੀ, ਮੈਂ ਕਿਹਾ ਵੀਰੇ ਆਪਣੇ ਸਾਲ ਦੇ ਵਿੱਚ ਵੀ ਕੋਈ ਪ੍ਰੋਬਲਮ ਆਵੇ, ਸਾਡੀ ਉਹਦੀ ਗਾਰੰਟੀ ਹੁੰਦੀ ਹੈ।
ਓਕੇ ਜੀ, ਆਹ ਬ੍ਰੇਸਲੇਟ ਆ ਗਏ ਜੀ, ਇਹਦੇ ਬਾਰੇ ਵੀ ਦੱਸਿਓ ਜੀ।
ਹਾਂਜੀ, ਚੱਕ ਦੇ ਐਸਡੀ ਯਾਰ।
ਇਹ ਵੀ ਵਨ ਗ੍ਰਾਮ।
ਹਾਂਜੀ, ਇਹ ਸਾਰਾ ਇੱਕ ਗ੍ਰਾਮ ਦੇ ਵਿੱਚ ਹੈ।
ਇਹ ਕੀ ਇਹ ਕੀ ਰੇਂਜ ਮਿਲਦਾ ਵੀਰੇ?
ਇਹ ਵੀਰੇ ਹੈਗਾ ਬਾਰਾਂ ਪੰਜ ਸੌ ਦੀ ਰੇਂਜ 'ਚ।
ਹਾਂਜੀ
ਇਹਦੇ ਵਿੱਚ ਆ ਦੇਖੋ ਡਿਜ਼ਾਈਨ, ਇਹ ਚਾਰ ਚਾਰ ਤੋਲਿਆਂ ਦੇ ਬ੍ਰੈਸਲੇਟ ਸਿਰਫ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੇ ਮਿਲਨੇ ਆ।
ਹਾਂਜੀ, ਠੀਕ ਹੈ ਜੀ,
ਉਵੇਂ ਗੋਲਡ ਵਾਂਗੂ ਸੌਫਟ ਹੁੰਦੇ ਵੀਰੇ ਸਾਰੀਆਂ ਜੁਐਲਰੀ, ਕਿਉਂਕਿ ਜਿਹੜਾ ਸਾਡੇ ਕਾਰੀਗਰ ਹੈ ਨਾ, ਉਹ ਵੀ ਪਿਓਰ ਗੋਲਡ ਵਾਲੇ ਹੀ ਹੁੰਦੇ ਆ।
ਠੀਕ ਹੈ ਜੀ, ਹਾਂਜੀ ਹਾਂਜੀ,
ਆ ਦੇਖੋ, ਤੁਸੀਂ ਆਪਣੇ ਹੱਥ ਤੇ ਲਾ ਕੇ ਦੇਖੋ, ਆਹ ਗਰੇਸ ਇਹਦੀ, ਤੁਸੀਂ ਵਿਆਹ ਸ਼ਾਦੀ 'ਚ ਕਿਤੇ ਪਾਇਆ ਹੋਵੇ।
ਠੀਕ ਹੈ ਜੀ। ਇਹ ਵੀਰੇ ਇਹ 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 ਮਤਲਬ ਤੁਸੀਂ ਇੰਨਾ ਸਸਤਾ ਸੋਨਾ ਚੜਾ ਕੇ ਦੇਖੀ ਨੇ, ਤੁਸੀਂ ਮਤਲਬ ਬਾਹਰਲੀ ਬੂਰਲੀ ਕੰਟਰੀ 'ਚ ਮੰਗਵਾਉਂਦੇ?
ਨਹੀਂ ਵੀਰੇ, ਇਹ ਸਾਰਾ ਆਪਣਾ ਹੈ ਇਟਲੀ ਦਾ ਪ੍ਰੋਜੈਕਟ, ਪਰ ਆਪਾਂ ਇਹ ਸਾਰਾ ਲੁਧਿਆਣੇ ਆਪ ਹੀ ਤਿਆਰ ਕਰਦੇ ਹਾਂ ਪਿਛਲੇ ਪੱਚੀ ਸਾਲਾਂ ਤੋਂ।
ਅੱਛਾ ਜੀ, ਹਾਂਜੀ,
ਹੁਣ ਆਪਣੇ ਤਿੰਨ ਸ਼ੋਰੂਮ ਇਸ ਵਕਤ, ਲੁਧਿਆਣੇ, ਮੋਹਾਲੀ ਤੇ ਦਿੱਲੀ। ਤੇ ਜਿਹੜਾ ਆਪਣਾ ਨੀਚੇ ਨੰਬਰ ਉਹ ਤੇ ਹੈਲੋ ਭੇਜ ਕੇ ਤੁਸੀਂ ਤਿੰਨਾਂ ਦੀ ਲੋਕੇਸ਼ਨ ਵੀ ਮੰਗਾ ਸਕਦੇ ਹੋ।
ਅੱਛਾ ਜੀ। ਜਿਹੜੇ ਜਿਹੜੇ ਭੈਣ ਭਰਾ ਇੱਥੇ ਲੁਧਿਆਣੇ ਦੇ ਲੋਕਲ ਆ, ਉਹ ਇੱਥੇ ਆ ਕੇ ਜੇ ਵਿਜ਼ਿਟ ਕਰ ਲੈਣ।
ਹਾਂਜੀ, ਆ ਸਕਦੇ ਲੁਧਿਆਣੇ ਵਾਲੇ, ਲੁਧਿਆਣੇ, ਮੋਹਾਲੀ ਜਿਨ੍ਹਾਂ ਨੂੰ ਨੇੜੇ ਪੈਂਦਾ, ਜਿਨ੍ਹਾਂ ਨੂੰ ਦਿੱਲੀ ਪੈਂਦਾ।
ਹਾਂਜੀ, ਕਿਹੜੀ ਆਪਣੀ ਆ ਕਿਹੜੀ ਲੋਕੇਸ਼ਨ ਹੈ ਵੀਰੇ?
ਇਹ ਲੁਧਿਆਣੇ ਫੁਵਾਰਾ ਚੌਂਕ 'ਚ ਖੜੇ ਇਸ ਵਕਤ ਆਪਾਂ, ਪੈਟਰੋਲ ਪੰਪ ਦੇ ਸਾਹਮਣੇ।
ਤੁਹਾਡਾ ਨੰਬਰ ਕਿੰਨਾ? ਨੰਬਰ ਵੀ ਦੱਸ ਦਿਓ ਵੀਰੇ।
ਅਠਾਸੀ ਸੱਤ ਸੌ ਪੱਚੀ ਤੇਤੀ ਇੱਕ ਸੌ ਅੱਸੀ। ਉਸ ਤੋਂ ਇਲਾਵਾ ਲੇਡੀਜ਼ ਦੇ ਵਿੱਚ ਜੇ ਆਪਾਂ ਫੈਂਸੀ ਆਰਟੀਕਲ, ਜਿਹਨੂੰ ਆਪਾਂ ਡਾਇਮੰਡ ਕਹਿ ਦਿੰਦੇ ਹਾਂ, ਇੱਦਾਂ ਦੇ ਵੀਰੇ ਪੰਜ ਪੰਜ ਲੱਖ ਦੇ ਸੈੱਟ ਸਿਰਫ ਬਾਰਾਂ ਹਜ਼ਾਰ ਪੰਜ ਸੌ ਦਾ।
ਤੇ ਜੇ ਹਾਂਜੀ ਹਾਂਜੀ, ਸਰ ਬਾਰਾਂ ਹਜ਼ਾਰ ਦੇ ਵਿੱਚ। ਹੋਰ ਵੀਰੇ ਕੀ ਕੀ ਭੈਣਾਂ ਵਾਸਤੇ ਆਪਣੇ ਕੋਲ?
ਹਾਂਜੀ, ਹੋਰ ਆਹ ਦੇਖੋ ਚੌਕਰ ਸੈੱਟ, ਇੱਧਰ ਆ ਜਾਓ ਤੁਸੀਂ ਅੰਦਰ ਵੀਰੇ, ਤੁਸੀਂ ਇੱਧਰ ਨਜ਼ਰ ਮਰਵਾਓ।
ਉਧਰਲੇ ਪਾਸੇ ਚੱਲ ਵੜੋ, ਉਧਰ ਲੈ ਚੱਲ ਸੁੱਖੇ, ਅੰਦਰ ਲੈ ਚੱਲ।
ਸਾਰੇ ਪੰਜਾਬੀ ਅੰਦਰ ਹੀ ਆ ਜਾਓ, ਸਾਰੇ ਪੰਜਾਬੀ ਟ੍ਰੈਡੀਸ਼ਨਲ ਸੈੱਟ ਵੀਰੇ।
ਹਾਂਜੀ ਹਾਂਜੀ ਹਾਂਜੀ,
ਆ ਐਡਾ ਹੈਵੀ ਸੈੱਟ ਸਿਰਫ ਅਠਾਰਾਂ ਹਜ਼ਾਰ ਰੁਪਏ ਦਾ, ਤੇ ਪਿਓਰ ਗੋਲਡ ਚੜੇ ਹੋਣ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ। ਹਾਂਜੀ, ਆ ਭੈਣਾਂ ਸਾਰੇ ਡਿਜ਼ਾਈਨ ਦਿਖਾ ਦੇ ਸੁੱਖੇ, ਆ ਜਾ, ਸਾਰੇ ਤੋਂ ਲੈ ਕੇ ਨਾ ਸਾਰੇ ਡਿਜ਼ਾਈਨ ਦਿਖਾ ਦੇ ਭੈਣਾਂ ਵਾਸਤੇ।
ਆ ਦੇਖੋ ਵੀਰੇ, ਸਾਰੇ ਜੜਾਊ ਕਲੈਕਸ਼ਨ, ਇੱਕ ਇੱਕ ਡਿਜ਼ਾਈਨ ਤੁਸੀਂ ਦੇਖੋ
ਜੇ ਤੁਸੀਂ ਆ ਕੇ ਵਿਜ਼ਿਟ ਕਰਕੇ ਦੇਖੋ।
ਵੀਰੇ। ਆ ਦੇਖੋ, ਦਸ ਪੰਜ ਸੌ, ਬਾਰਾਂ ਪੰਜ ਸੌ ਰੇਂਜ 'ਚ ਏਡੇ ਹੈਵੀ ਪੰਜ ਪੰਜ ਤੋਲਿਆਂ ਦੇ ਸੈੱਟ।
ਹਾਂਜੀ, ਤੁਸੀਂ ਜੇ ਭੈਣਾਂ ਮਤਲਬ ਸੋਨਾ ਪਾਉਂਦੀਆਂ ਜਿਹੜੀਆਂ ਸ਼ੌਕੀਨ ਆ, ਜੇ ਤੁਸੀਂ ਵਿਜ਼ਿਟ ਕਰਕੇ ਆ ਕੇ ਦੇਖੋ ਤਾਂ ਤੁਹਾਨੂੰ ਇਹ ਹੋਰ ਘੈਂਟ ਚੀਜ਼ਾਂ ਲੱਗਣ ਹਨਾ। ਤੇ ਵੀਰੇ ਉਹਨਾਂ ਕੋਲੇ ਇੱਕ ਆਈਟਮ ਨਹੀਂ ਹੈਗੀ, ਸਾਰੇ ਸਾਰੇ ਸਾਰੀਆਂ ਬਹੁਤ ਤਰ੍ਹਾਂ ਦੀਆਂ ਆਈਟਮਾਂ ਵਾ, ਤੁਸੀਂ ਦੇਖ ਸਕਦੇ ਹੋ ਸਾਰੇ ਸ਼ੋਰੂਮ ਦੇ ਵਿੱਚ।
ਤੁਸੀਂ ਸ਼ੋਰੂਮ ਤੇ ਵੀ ਨਜ਼ਰ ਇੱਕ ਵਾਰ ਘੁਮਾਓ
ਸਾਰੇ ਸ਼ੋਰੂਮ ਦਿਖਾ ਸੁੱਖਿਆ, ਸਾਰੇ ਸ਼ੋਰੂਮ ਦੇ ਵਿੱਚ ਸਾਰਾ ਸ਼ੋਰੂਮ ਦਿਖਾ ਦੇ। ਇੱਧਰ ਭੈਣਾਂ ਵਾਸਤੇ ਇੱਧਰ ਹੈਗੀਆਂ, ਆ ਉੱਧਰ ਲੈ ਚੱਲਦੇ ਆ, ਆ ਜਾ। ਆਹ ਦੇਖੋ ਭੈਣਾਂ ਵਾਸਤੇ ਚੈਨਾਂ ਸੁੱਖਿਆ, ਆਹ ਭੈਣਾਂ ਵਾਸਤੇ ਚੈਨਾਂ ਵਾ, ਤੁਸੀਂ ਜ਼ਰੂਰ ਵਿਜ਼ਿਟ ਕਰਿਓ ਲੁਧਿਆਣੇ ਫੁਆਰਾ ਚੌਂਕ ਦੇ ਵਿੱਚ।
ਰਾਜੇ, ਸਹੀ ਸਾਈਡ ਦੇ। ਸਾਡੇ ਕੋਲ ਪੂਰਾ ਹੋਲਸੇਲ 'ਚ ਵੀਰੇ ਸਮਾਨ ਬਣਦਾ, ਖੁਦ ਦੀ ਆਪਣੀ ਮੈਨੂਫੈਕਚਰਿੰਗ ਹੈ।
ਠੀਕ ਹੈ ਜੀ, ਠੀਕ ਹੈ ਜੀ।
ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ। ਕਈ ਸਾਡੇ ਵੀਰ ਭਰਾ ਸੋਚ ਕੇ ਆਉਂਦੇ ਇੱਦਾਂ ਡਿਜ਼ਾਈਨ ਬਣਵਾਉਣਾ ਹੈ, ਪਰ ਉੱਦਾਂ ਉਹਦਾ ਰੈਡੀ ਹੁੰਦੇ ਆਪਣੇ ਕੋਲ।
ਆਹ ਦੇਖੋ ਜਿਹੜੇ
ਆਹ ਦੇਖੋ,
ਇਹ, ਠੀਕ ਹੈ ਵੀਰੇ, ਇਹ ਸਹੀ ਗੱਲ।
ਮੇਨ ਗੱਲ ਵੀਰੇ, ਅੱਜ ਕੱਲ੍ਹ ਦਾ ਸਮਾਂ ਵੀ ਜਿਵੇਂ ਇਹ ਚੱਲ ਰਿਹਾ, ਕੋਈ ਗੋਲਡ ਇੰਨਾ ਮਹਿੰਗਾ, ਜੇ ਰੱਬ ਨਾ ਕਰੇ ਕੋਈ ਚੀਜ਼ ਆਪਣੀ ਗਿਰ ਗਈ ਦੋ ਢਾਈ ਤੋਲੇ ਦੀ ਵੀ, ਤੇ ਦੋ ਢਾਈ ਲੱਖ ਦਾ ਨੁਕਸਾਨ ਹੈ।
ਹਾਂਜੀ ਹਾਂ ਹਾਂਜੀ ਹਾਂਜੀ, ਆਹ ਸਾਰਾ ਸ਼ੋਰੂਮ ਦਿਖਾ ਦੇ ਜੱਸੇ ਸੁੱਖੇ, ਸਾਰਾ ਸ਼ੋਰੂਮ ਦਿਖਾ ਦੇ।
ਜਾਣੀ ਕਿ ਕਿੰਨੇ ਲੋਕ ਕਸਟਮਰ ਆਉਂਦੇ ਆ ਹਨਾ।
ਹਾਂਜੀ ਹਾਂਜੀ।
ਤੁਸੀਂ ਵੀ ਜਿਹੜੇ ਭੈਣ ਭਰਾ ਸਾਡੇ ਲੋਕਲ ਲੁਧਿਆਣੇ ਦੇ ਆ, ਉਹ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ। ਚੰਡੀਗੜ੍ਹ ਜਿਹੜੀ ਆਪਣੀ ਮੋਹਾਲੀ ਵੀਰੇ ਆਪਣਾ।
ਮੁਹਾਲੀ ਵੀਰੇ ਫੇਸ ਚ ਡੀ ਬੀ ਟੂ ਚ ਐਸ ਸੀ ਐਫ ਸ਼ੋਰੂਮ ਨੰਬਰ ਸੋਲਾਂ, ਦਿੱਲੀ ਲਾਜਪਤ ਨਗਰ ਸੈਂਟਰਲ ਮਾਰਕੀਟ।
ਹਾਂਜੀ ਹਾਂਜੀ ਹਾਂਜੀ
ਤੇ ਜਿਹੜੇ ਵੀ ਆਉਣਾ ਚਾਹੁੰਦੇ ਆ, ਤਿੰਨੇ ਸ਼ੋਰੂਮਾਂ 'ਚ ਵਿਜ਼ਿਟ ਵੀ ਕਰ ਸਕਦੇ ਆ।
ਹਾਂਜੀ।
ਨਹੀਂ ਤਾਂ ਜੇ ਕੋਈ ਆਰਡਰ ਕਰਨਾ ਚਾਹੁੰਦਾ, ਫਿਰ ਸਾਡੇ ਨੰਬਰ ਤੇ ਕੰਟੈਕਟ ਕਰਕੇ ਆਰਡਰ ਵੀ ਕਰ ਸਕਦਾ।
ਜੇ ਵੀਰੇ ਹੁਣ ਕੋਈ ਮੰਨ ਲਾ ਕੋਈ ਬਾਹਰ ਬੈਠਾ ਕੈਨੇਡਾ ਅਮਰੀਕਾ 'ਚ ਕੋਈ
ਹਾਂਜੀ, ਉਹ ਸਾਰਾ ਆਪਾਂ ਆਰਡਰ ਤੇ ਵੀ ਭੇਜਦੇ ਆ ਵੀਰੇ।
ਐਂ ਜਾ ਸਕਦਾ ਸੋਨਾ, ਕੋਈ ਦਿੱਕਤ ਤਾਂ ਨਹੀਂ ਆਊਗੀ?
ਹਾਂਜੀ ਹਾਂਜੀ। ਨਹੀਂ ਨਹੀਂ, ਆਪਣੇ ਸਾਰਾ ਕੰਪਨੀ ਦੇ ਥਰੂ ਜਾਂਦਾ, ਕੋਈ ਦਿੱਕਤ ਨਹੀਂ ਹੈਗੀ ਜੀ।
ਠੀਕ ਆ, ਬਸ ਇਹਦੀ ਹੁਣ ਵੀਰੇ ਗਾਰੰਟੀ ਹੋਊਗੀ, ਮਤਲਬ ਵੀ ਦਿਖਾ ਸਕਦਾ ਮੈਂ।
ਇਹ ਤਾਂ ਹੁਣ ਆਪਾਂ ਕਰਕੇ ਦਿਖਾਤਾ ਹੁਣ।
ਆਹ ਆਰਟੀਫਿਸ਼ੀਅਲ ਨੇੜੇ ਆ ਕੇ ਦਿਖਾਈ ਸੁੱਕਿਆ। ਆਹ ਦੇਖੋ ਜੀ, ਆਹ ਆਰਟੀਫਿਸ਼ੀਅਲ ਕੜਾ ਸੀਗਾ ਤੇ ਆਹ ਵਨ ਗ੍ਰਾਮ ਜਵੈਲਰੀ ਵਾਲਾ ਸੀਗਾ।
ਹਾਂ, ਦੋਨਾਂ।
ਤੁਹਾਨੂੰ ਤੇਜ਼ਾਬ ਦੇ ਵਿੱਚ, ਤੇਜ਼ਾਬ ਹੀ ਸੀ ਨਾ ਵੀਰੇ?
ਹਾਂਜੀ ਹਾਂਜੀ।
ਤੇਜ਼ਾਬ ਦੇ ਵਿੱਚ ਪਹਿਲਾਂ ਮੈਨੂੰ ਲੱਗਾ ਬਾਈ ਨੇ ਪਾਣੀ ਘੋਲ ਲਿਆ, ਤੇ ਪਰ ਜਦੋਂ ਵੇਖਿਆ ਵੀ ਤਾਂ ਵਾਕਈ ਤੇਜ਼ਾਬ ਸੀਗਾ। ਤੁਸੀਂ ਆਹ ਕੜਾ ਬਾਈ ਨੇ ਡੁਬੋਇਆ, ਇਹ ਕੋਈ ਪ੍ਰੋਬਲਮ ਨਹੀਂ ਆਈ, ਦੇਖ ਲਓ ਸਾਰਾ ਉਵੇਂ ਹੀ ਪਿਆ ਵਾ। ਤੇ ਆਹ ਵੇਲੇ ਸਾਰਾ ਫਿੱਟ ਗਿਆ ਵਾ। ਆਹ ਇੱਥੇ ਡੁਬੋਇਆ ਸੀ, ਆਹ ਵੇਲੇ ਸਾਰਾ ਫਿੱਟ ਗਿਆ।
ਇਹ ਜੇ ਵੀਰੇ ਆਪਾਂ ਛੱਡ ਦਿੰਦੇ ਨਾ, ਆ ਤੁਸੀਂ ਅੰਦਰੋਂ ਦਿਖਾਓ, ਆ ਦੇਖੋ, ਜੇ ਇਹਨੂੰ ਆਪਾਂ ਪੰਜ ਮਿੰਟ ਵਿੱਚ ਛੱਡ ਦਿੰਦੇ, ਇਹ ਖਤਮ ਹੋ ਜਾਣਾ ਸੀ, ਉੱਡ ਜਾਣਾ ਸੀ ਹਵਾ 'ਚ, ਮੈਲਟ ਹੋ ਗਿਆ।
ਹਾਂਜੀ ਹਾਂਜੀ ਹਾਂਜੀ। ਓਕੇ। ਸਾਰੇ ਭੈਣ ਭਰਾ ਮਤਲਬ ਜਿਹੜੇ ਵੀ ਸੋਨਾ ਪਾਉਣ ਦੇ ਸ਼ੌਕੀਨ ਆ, ਉਹ ਜ਼ਰੂਰ ਇੱਕ ਵਾਰੀ ਲੁਧਿਆਣੇ ਆਇਓ।
ਤੇ ਇੱਧਰ ਉੱਧਰ ਤੁਸੀਂ ਨਾ ਲੋਕਾਂ ਦੀ ਗੱਲਾਂ 'ਚ ਆਓ, ਕਿਉਂਕਿ ਇੱਕ ਗ੍ਰਾਮ ਦੀ ਟੈਕਨੋਲੋਜੀ ਆਪਣੇ ਕੋਲ ਹੀ ਵੀਰੇ ਬਣੀ ਹੋਈ ਹੈ ਸਾਰੀ।
ਹਾਂਜੀ ਹਾਂਜੀ। ਜ਼ਿਆਦਾਤਰ ਵੀਰੇ ਪਤਾ ਕੀ ਹੈ, ਲੋਕ ਨਾ ਮਤਲਬ ਵੀ ਸੋਨਾ ਪਾਉਣ ਦੇ ਸ਼ੌਕੀਨ ਬਹੁਤ ਆ, ਪਰ ਵਿਚਾਰੇ ਉਹ ਕਿਸੇ ਗੱਲੋਂ ਮਤਲਬ ਨਹੀਂ ਪਾ ਸਕਦੇ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ।
ਪਰ ਇੱਥੇ ਆ ਕੇ ਤੁਸੀਂ ਵੀਰੇ ਹੁਣ ਮਤਲਬ ਤੁਹਾਡੇ ਤੁਹਾਡੇ ਪਰਿਵਾਰ ਵਾਲਾ ਕੰਮ ਆ, ਤੁਸੀਂ ਆ ਕੇ ਆਪਦਾ ਸ਼ੌਂਕ ਪੂਰਾ ਕਰ ਸਕਦੇ ਆ।
ਆਪਣਾ ਸਾਰਾ ਸ਼ੌਂਕ ਪੂਰਾ ਕਰ ਸਕਦਾ ਹੈ ਜੀ।
ਹਰੇਕ ਆਈਟਮ ਤੁਹਾਨੂੰ ਮਿਲ ਜੂ। ਚਾਂਦੀ ਦੇ ਵਿੱਚ ਵੀ ਹੈਗਾ ਵੀਰੇ?
ਚਾਂਦੀ ਦੇ ਵਿੱਚ ਸਾਰੀ ਜਿਊਲਰੀ ਹੁੰਦੀ ਵੀਰੇ A to Z।
ਇੱਧਰ ਆਇਓ, ਇੱਧਰ ਸਾਰੀ ਜਵੈਲਰੀ ਚੀਜ਼ਾਂ।
ਮਤਲਬ ਇਹ ਤਾਂ ਕੁਝ ਵੀ ਡਿਸਪਲੇ ਨਹੀਂ ਕੀਤਾ ਹੋਇਆ, ਜੁੱਤੀ ਛੱਡ ਕੇ ਬਾਕੀ ਸਾਰਾ ਹੁੰਦਾ
ਇੱਕ ਵੀਰੇ ਉਹ ਜਿਹੜੀ ਜੁੱਤੀ ਜੁੱਤੀ ਬਣਾਉਂਦੇ ਨੇ ਲੋਕ ਸਾਰੇ, ਸਾਰੀਆਂ ਇੱਧਰ ਵੀ ਦਿਖਾ ਕੇ ਸੁੱਕੇ ਪਰਲੇ ਪਾਸੇ ਸਾਰੀਆਂ ਦੇਖੋ ਤੁਸੀਂ ਸਾਰੇ, ਮਤਲਬ ਵੀ ਹਰੇਕ ਆਈਟਮ ਵੀਰੇ ਉਹਨਾਂ ਕੋਲ ਮਿਲ ਜੂਗੀ, ਭੈਣਾਂ ਵਾਸਤੇ, ਵੀਰਾਂ ਵਾਸਤੇ, ਬੱਚਿਆਂ ਵਾਸਤੇ। ਤੁਸੀਂ ਕੋਈ ਵੀ ਚੀਜ਼ ਚਾਹੀਦੀ ਤੁਹਾਨੂੰ, ਉਹ ਦਿਖਾ ਗਿਆ ਸੁੱਖੇ, ਉਹ ਵਾਲੀ ਉਹ ਚੀਜ਼ਾਂ ਦਿਖਾ ਗਿਆ, ਨੇੜੇ ਲੈ ਜਾ।
ਹੈ। ਆ ਅੰਦਰ ਬਸ ਇੱਕ ਵਾਰ ਧੋ ਕੇ ਦੋ ਦੀਆਂ ਬਸ, ਦੋ ਦੇ ਬਸ, ਠੀਕ ਹੈ।
ਕਸਟਮਰ ਵੀਰੇ ਉਹਨਾਂ ਤੋਂ ਸਾਂਭੇ ਨਹੀਂ ਜਾਂਦੇ, ਇੰਨੇ ਕਸਟਮਰ ਆਉਂਦੇ ਆ।
ਇੱਕ ਵਾਰ ਫਾਈਨਲ ਕਰਕੇ ਦੇ ਦੇ।
ਤੇ ਜੇ ਤੁਸੀਂ ਭੈਣ ਭਰਾ ਜਿੰਨੇ ਵੀ ਲੋਕਲ ਲੁਧਿਆਣੇ ਵਾਲੇ, ਚੰਡੀਗੜ੍ਹ ਮੋਹਾਲੀ ਵਾਲੇ, ਤੁਸੀਂ ਚੰਡੀਗੜ੍ਹ ਜਾ ਸਕਦੇ ਆ ਮੋਹਾਲੀ ਵਾਲੇ, ਤੇ ਜਿਹੜੇ ਭੈਣ ਭਰਾ ਇੱਧਰ ਸਾਡੇ ਲੁਧਿਆਣੇ ਦੇ ਆ, ਉਹ ਜ਼ਰੂਰ ਆਇਓ।
ਆਹ ਵਾਲਾ ਕਿੰਨਾ? ਨਹੀਂ, ਆਹ ਤਾਂ ਲੈ ਜਾ ਬਸ ਉੱਧਰ ਹੀ ਲੈ।
ਬਾਕੀ ਵੀਰੇ ਜੇ ਆਪਣੀ ਵੀਡੀਓ ਕੋਈ ਸ਼ੇਅਰ ਕਰਕੇ ਤੁਹਾਡੇ ਕੋਲ ਆਉਂਦਾ,
ਵੀਰੇ, ਜੋ ਵੀ ਕੋਈ ਸ਼ੇਅਰ ਕਰਕੇ ਆਂਦਾ, ਉਹਨਾਂ ਨੂੰ ਕੋਈ ਨਾ ਕੋਈ ਗਿਫਟ ਜ਼ਰੂਰ ਦਵਾਂਗੇ।
ਓਕੇ, ਵੀਰੇ ਉਹਨੇ ਗਿਫਟ ਵੀ ਦੇਣਗੇ।
ਹਾਂਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਨੰਬਰ ਉੱਤੇ ਪਾਇਆ ਵਾ, ਲੁਧਿਆਣੇ ਦੇ ਲੋਕਲ ਜਿੰਨੇ ਵੀ ਭੈਣ ਭਰਾ ਵਾ, ਉਹ ਜ਼ਰੂਰ ਵਿਜ਼ਿਟ ਕਰਿਓ ਤੇ ਆਰਡਰ ਕਰਿਓ ਜ਼ਰੂਰ ਵੀਰੇ। Thank you so much ਵੀਰੇ।